ਬੀਤੀ ਰਾਤ ਅੰਮ੍ਰਿਤਸਰ ਦੇ ਵਿੱਚ ਤਿੰਨ ਨੌਜਵਾਨ ਜੋ ਕਿ ਦਰਬਾਰ ਸਾਹਿਬ ਮੱਥਾ ਟੇਕਣ ਲਈ ਆਏ ਸਨ, ਉਹਨਾਂ ਵੱਲੋਂ ਇੱਕ ਕਾਰ ਨੂੰ 700 ਰੁਪਏ ਤੇ ਕਿਰਾਏ ਤੇ ਲਿਆ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਦੋਸਤ ਕੈਨੇਡਾ ਤੋਂ ਏਅਰਪੋਰਟ ਅੰਮ੍ਰਿਤਸਰ ਆ ਰਿਹਾ ਤੇ ਏਅਰਪੋਰਟ ਤੇ ਜਾਣਾ ਹੈ। ਉਸ ਤੋਂ ਬਾਅਦ ਜਦੋਂ ਕਾਰ ਨੂੰ ਲੈ ਕੇ ਏਅਰਪੋਰਟ ਜਾ ਰਹੇ ਸਨ ਤਾਂ ਕਚਹਿਰੀ ਚੌਂਕ ਦੇ ਵਿੱਚ ਉਹਨਾਂ ਵੱਲੋਂ ਇੱਕ ਨੌਜਵਾਨ ਵੱਲੋਂ ਚਾਕੂ ਦਿਖਾ ਕੇ ਤੇ ਦੂਸਰੇ ਨੇ ਪਿਸਟਲ ਕੱਢ ਕੇ ਸਿਰ ਤੇ ਰੱਖਤਾ ਅਤੇ ਡਰਾਈਵਰ ਨੂੰ ਗੱਡੀ ਤੋਂ ਧੱਕਾ ਮਾਰ ਕੇ ਬਾਹਰ ਸੁੱਟ ਦਿੱਤਾ ਅਤੇ ਗੱਡੀ ਨੂੰ ਲੈ ਕੇ ਏਅਰਪੋਰਟ ਰੋਡ ਨੂੰ ਫਰਾਰ ਹੋ ਗਏ। ਮੌਕੇ ਤੇ ਚੌਂਕੀ ਗੁਮਟਾਲਾ ਦੀ ਪੁਲਿਸ ਵੱਲੋਂ ਨਾਕਾਬੰਦੀ ਕਰ ਗੱਡੀ ਨੂੰ ਬਰਾਮਦ ਕਰ ਲਿਆ ਅਤੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ।
ਕਾਨਫਰੰਸ ਜਿਹੜੀ ਅਸੀਂ ਕਰਨ ਜਾ ਰਹੇ ਹਾਂ, ਇਹ ਸਾਡੀ ਹੈਗੀ ਆ ਮੁਕੱਦਮਾ ਨੰਬਰ 3 12 1 24 ਦਾ ਹੈਗਾ। 379 ਬੀ ਦੇ ਥੱਲੇ ਅਸੀਂ ਜਿਹੜਾ ਇਹ ਮੁਕੱਦਮਾ ਤਹਿਤ ਦਰਜ ਕੀਤਾ ਸੀਗਾ ਤੇ ਨਾਲ ਇਹਦੇ ਆਰਮਸ ਐਕਟ ਵੀ ਲਗਾਇਆ ਹੈਗਾ। ਇਹ ਜਿਹੜਾ ਹੈਗਾ, ਇਹਦੇ ਵਿੱਚ ਮੁਦਈ ਰਾਜੀਵ ਸ਼ਰਮਾ ਸੀਗਾ, ਜਿਹੜਾ ਟੈਕਸੀ ਚਾਲਕ ਸੀਗੇ। ਇਹਦੇ ਵਿੱਚ ਜਿਹੜਾ ਅਰਸ਼ਦੀਪ ਸਿੰਘ, ਉਹਨੂੰ ਯਾਦਵਿੰਦਰ ਸਿੰਘ ਅਤੇ ਪਰਮੇਸ਼ਰ ਸਿੰਘ ਜਿਹੜਾ ਹੈਗਾ, ਪਰਮੇਸ਼ਰ ਸਿੰਘ ਹੈਗਾ, ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਬੇਸਿਕਲੀ ਇਹਨਾਂ ਨੇ ਕੀ ਕੀਤਾ ਕਿ ਜਿਹੜੇ ਤਿੰਨੇ ਦੋਸ਼ੀ ਹੈਗੇ ਨੇ, ਇਹਨਾਂ ਨੇ ਪਰਸੋਂ ਦਰਬਾਰ ਸਾਹਿਬ ਮੱਥਾ ਟੇਕਿਆ ਤੇ ਵਾਪਸ ਜਾਣ ਲੱਗਿਆ ਇਹਨਾਂ ਨੇ ਇੱਕ ਰਾਜੀਵ ਸ਼ਰਮਾ ਜਿਹੜੇ ਟੈਕਸੀ ਡਰਾਈਵਰ ਨੇ, ਉਹਨਾਂ ਨੂੰ ਹਾਇਰ ਕੀਤਾ 700 ਰੁਪਈਏ ਤੇ ਕਿ ਸਾਡਾ ਭਰਾ ਜਿਹੜਾ ਹੈਗਾ ਏਅਰਪੋਰਟ ਤੇ ਆ ਰਿਹਾ, ਅਸੀਂ ਟੈਕਸੀ ਲੈ ਕੇ ਜਾਣੀ ਹੈ। ਜਦੋਂ ਇਹ ਥੋੜ੍ਹੀ ਅੱਗੇ ਆਏ, ਜਦੋਂ ਆਪਣਾ ਕਚਹਿਰੀ ਚੌਂਕ ਦੇ ਲਾਗੇ, ਪੁਲ ਦੇ ਲਾਗੇ ਆਏ ਤੇ ਇਹਨਾਂ ਦੇ ਕੋਲ ਇੱਕ ਤਿੰਨ ਉਸਤਰੇ ਬਰਾਮਦ ਹੋਏ ਨੇ, ਇੱਕ ਲਾਈਟਰ ਪਿਸਟਲ ਹੈਗਾ ਜਿਹੜਾ ਉਹ ਇਹਨਾਂ ਨੇ ਉਹ ਪਿਸਟਲ ਤਾਣ ਦਿੱਤਾ ਉਹਦੇ ਤੇ, ਉਹਨੂੰ ਕਿਹਾ ਵੀ ਜੇ ਪੁਲਿਸ ਨੇ ਅੱਗੇ ਕਿਤੇ ਵੀ ਤੂੰ ਗੱਡੀ ਰੋਕੀ ਤੇ ਅਸੀਂ ਤੈਨੂੰ ਗੋਲੀ ਮਾਰ ਦਾਂਗੇ। ਇਸ ਚੀਜ਼ ਨੂੰ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਇੰਟਰਸੈਪਟ ਹੋ ਗਈ ਕਿਸੇ ਤਰੀਕੇ ਨਾਲ। ਅਸੀਂ ਗੁਮਟਾਲੇ ਪੁਲ ਦੇ ਉੱਤੇ ਜਿਹੜਾ ਸੀਗਾ ਪੁਲਿਸ ਨੇ ਜਿਹੜਾ ਹੈਗਾ ਚੌਕਸੀ ਕਰਦਿਆਂ ਹੋਇਆ ਇਮੀਡੀਏਟਲੀ ਜਿਹੜਾ ਸੀਗਾ ਉੱਥੇ ਜਿਹੜੀ ਹੈਗੀ ਆ ਟ੍ਰੈਫਿਕ ਜਾਮ ਕਰਤੀ, ਜਿਹਦੇ ਵਿੱਚ ਇਹ ਫਸ ਗਏ ਔਰ ਇਹ ਤਿੰਨੇ ਦੋਸ਼ੀ ਜਿਹੜੇ ਹੈਗੇ ਆ ਉੱਥੋਂ ਭੱਜੇ ਤੇ ਜਿਹਨੇ ਪੁਲਿਸ ਨੇ ਜਿਹੜੇ ਹੈਗੇ ਆ ਮਗਰ ਪੈ ਕੇ ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਸੋ ਇਸ ਤਰ੍ਹਾਂ ਇਹਨਾਂ ਕੋਲ ਜਿਹੜਾ ਸੀਗਾ ਤਿੰਨੇ ਉਸਤਰੇ ਜਿਹੜੇ ਹੈਗੇ ਉਹਨਾਂ ਨੇ ਵਰਤੇ ਸੀਗੇ ਉਹ ਔਰ ਜਿਹੜਾ ਵੈਪਨ ਇਹਨਾਂ ਨੇ ਕੀਤਾ ਔਰ ਸੈਕੰਡ ਜਿਹੜੀ ਗੱਡੀ ਇਹਨਾਂ ਨੇ ਜਿਹੜੀ ਉਦੋਂ ਸਨੈਚ ਕੀਤੀ ਆ, ਉਹ ਇਮੀਡੀਏਟਲੀ ਜਿਹੜੀ ਹੈਗੀ ਹੈ ਵਿਦਇਨ ਅਸੀਂ 10-15 ਮਿੰਟ ਦੇ ਵਿੱਚ ਵਿੱਚ ਹੀ ਸਾਰੇ ਜਿਹੜਾ ਹੈ ਆਪਰੇਸ਼ਨ ਕਰਕੇ ਥਰੀਜ਼ ਨੂੰ ਅਸੀਂ ਫੜ ਲਿਆ ਸੀਗਾ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਤਿੰਨੇ ਬੰਦੇ ਜਿਹੜੇ ਹੈਗੇ ਆ ਬਠਿੰਡੇ ਦੇ ਰਹਿਣ ਵਾਲੇ ਹੈਗੇ ਨੇ ਜੀ, ਬਠਿੰਡੇ 'ਚ।
ਤੇ ਇੱਥੇ ਕੀ ਕਰਨ ਆਏ ਸੀ?
ਇੱਥੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ। ਜਦੋਂ ਵਾਪਸ ਜਾ ਰਹੇ ਸੀਗੇ ਤੇ ਇਹਨਾਂ ਦਾ ਪਲਾਨ ਬਣ ਗਿਆ ਵੀ ਜਾਂਦੇ ਜਾਂਦੇ ਇੱਕ ਗੱਡੀ ਵੀ ਸਨੈਚ ਕਰਕੇ ਲੈ ਜਾਈਏ। ਸੋ ਇਹਨਾਂ ਨੇ ਇਸ ਚੀਜ਼ ਤੇ
ਸਰ, ਇਹਨਾਂ ਦਾ ਪਹਿਲਾਂ ਵੀ ਮਾਮਲਾ ਦਰਜ ਹੈਗਾ?
ਹਾਂਜੀ।
ਇਹਨਾਂ ਦੇ ਕੋਲ ਪਹਿਲਾਂ ਵੀ ਮਾਮਲਾ ਦਰਜ ਹੈਗਾ?
ਇਹਨਾਂ ਤੇ ਪਹਿਲਾ ਮਾਮਲਾ ਨਹੀਂ ਦਰਜ ਹੈਗਾ, ਪਹਿਲਾ ਮਾਮਲਾ ਹੀ ਹੈਗਾ ਜੀ।
ਤੇ ਸਰ, ਇਹ ਥ੍ਰਿਲ ਵਾਸਤੇ ਕੀਤਾ ਉਹਨਾਂ ਨੇ ਕਿ ਮਤਲਬ ਵੈਸੇ ਹੀ, ਕਿ ਮਤਲਬ ਕੋਈ ਵੇਚਣੀ ਸੀ, ਕਿੱਥੇ ਜਾਣੀ ਸੀ? ਕਿਉਂਕਿ ਬੜਾ ਇੱਦਾਂ ਦਾ ਲੱਗਦਾ ਜੀ।
ਦੇਖੋ, ਪੁੱਛਗਿੱਛ ਤੋਂ ਤਾਂ ਇਹਨਾਂ ਨੇ ਇਹੀ ਦੱਸਿਆ ਕਿ ਆਉਂਦਿਆਂ ਆਉਂਦਿਆਂ ਦਿਮਾਗ ਦੇ ਵਿੱਚ ਆਈਡੀਆ ਆਇਆ ਵੀ ਆਏ ਹੋਏ ਆ, ਚਲੋ ਹੁਣ ਗੱਡੀ ਲੈ ਚੱਲਦੇ ਆ, ਬਟ ਇੰਟੈਂਸ਼ਨ ਕੀ ਸੀਗੀ ਉਹ ਤਾਂ ਇਹ ਇਹੀ ਦੱਸ ਰਹੇ। ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਰਿਮਾਂਡ ਤੇ ਲੈ ਕੇ ਹੋਰ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ।
ਗਾਹਕ ਬਣ ਕੇ ਨਹੀਂ ਗਏ?
ਹਾਂ, ਇਹਨਾਂ ਨੇ 700 ਰੁਪਏ ਦੇ ਵਿੱਚ ਏਅਰਪੋਰਟ ਲਈ ਉਹਨਾਂ ਨੂੰ ਹਾਇਰ ਕੀਤਾ ਸੀ।
ਤੇ ਇਹ
ਕਿੰਨੀ ਉਮਰ ਹੈ ਜੀ ਇਹਨਾਂ ਦੀ? ਦੇਖਣ ਚ ਲੱਗਦਾ ਨਾ ਕੋਈ।
ਇਹਨਾਂ ਸਾਰਿਆਂ ਦੀ ਉਮਰ ਜਿਹੜੀ ਹੈਗੀ ਹੈ ਜੀ ਆਪਣੀ 20 ਤੋਂ ਲੈ ਕੇ 25 ਕੁ ਸਾਲ ਦੇ ਵਿੱਚ ਵਿੱਚ।
ਬਠਿੰਡੇ ਕਰਦੇ ਕੀ ਹੈ?
ਦੋ ਖੇਤੀਬਾੜੀ ਕਰ ਰਹੇ, ਯਾਦਵਿੰਦਰ ਤੇ ਪਰਮੇਸ਼ਰ ਖੇਤੀਬਾੜੀ ਕਰ ਰਿਹਾ, ਦੂਸਰਾ ਅਰਸ਼ਦੀਪ ਜਿਹੜਾ ਉਹ ਸਟੂਡੈਂਟ ਹੈਗਾ ਜੀ।
ਸਰ, ਇਹ ਜਿਹੜੀ ਪਿਸਟਲ ਦਾ ਖਿਡੌਣਾ ਪਿਸਟਲ ਹੈ ਕਿ ਦੂਸਰਾ?
ਇਹ ਲਾਈਟਰ ਪਿਸਟਲ, ਜਿਹੜੀ ਖਿਡੌਣਾ ਪਿਸਟਲ ਆਪਾਂ ਕਹਿ ਦਿੰਦੇ ਹਾਂ, ਪਰ ਵੇਖਣ ਨੂੰ ਇਹ ਜਿਹੜੀ ਹੈਗੀ ਹੈ ਜੈਨੂਅਨ ਨਹੀਂ ਲੱਗ ਰਹੀ ਹੈ ਜੀ।
ਤੇ ਸਰ, ਉਹ ਗੱਡੀ ਦੇ ਸ਼ੀਸ਼ੇ ਸ਼ੂਸ਼ੇ ਵੀ ਟੁੱਟੇ ਸਨ ਕੋਈ?
ਉਹ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਰੇ ਪਾਸਿਓਂ ਜਦੋਂ ਪੁਲਿਸ ਨੂੰ ਰੌਲਾ ਪਾਤਾ, ਫਿਰ ਉਹ ਕਸ਼ਮਕਸ਼ ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਗੱਡੀ ਨੂੰ ਜਿਹੜਾ ਹੈਗਾ ਡੈਮੇਜ ਕਰਤਾ ਇਹਨਾਂ ਨੇ ਬੰਦਿਆਂ ਨੇ।
ਤੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ?
ਭੱਜਣ ਦੀ ਕੋਸ਼ਿਸ਼ ਕੀਤੀ ਕਿਉਂਕਿ ਹਫੜਾ ਦਫੜੀ ਮਚ ਗਈ, ਇਹਨਾਂ ਨੂੰ ਇੱਕਦਮ ਪਤਾ ਲੱਗ ਗਿਆ ਵੀ ਪੁਲਿਸ ਮਗਰ ਪੈ ਗਈ ਹੈ, ਪੁਲਿਸ ਨੂੰ ਅੱਗੋਂ ਨਾਕਾ ਲਾਤਾ, ਫਿਰ ਇਹਨਾਂ ਨੇ ਤੋੜ।
ਤੇ ਪੁਲਿਸ ਨੇ ਘੇਰਾ ਪਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ?
ਜੀ ਜੀ।
ਤੇ ਹੋਰ ਵੀ ਕੋਈ ਲੋਕ ਸੀ ਇਹਨਾਂ ਨਾਲ ਕੋਈ ਇੱਦਾਂ ਦੀ?
ਨਹੀਂ, ਫਿਲਹਾਲ ਤਾਂ ਇਹ ਤਿੰਨੇ ਹੈਗੇ, ਤਿੰਨੇ ਹੀ ਜਿਹੜੇ ਗ੍ਰਿਫਤਾਰ ਕਰ ਲਏ ਗਏ ਨੇ ਜੀ। ਠੀਕ ਹੈ ਜੀ, thank you.